ਦੋਸਤੋ, ਸਮਾਂ ਬਦਲਦੇ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਰਾਜਿਆਂ ਨੂੰ ਭੀਖ ਮੰਗਣੀ ਪੈ ਜਾਵੇ। ਤੇ ਕਹਿੰਦੇ ਨੇ, ਜਦੋਂ ਮਾੜਾ ਸਮਾਂ ਆਉਂਦਾ, ਕਈ ਵਾਰੀ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਨੇ, ਜਿਨ੍ਹਾਂ ਨੇ ਆਪਦੇ ਫੈਸਲੇ ਸੁਣਾਉਣੇ ਹੁੰਦੇ ਨੇ, ਉਹਨਾਂ ਨੂੰ ਵੀ ਆਪਦੇ ਹੱਕ ਲਈ ਵਕੀਲ ਕਰਨੇ ਪੈ ਜਾਂਦੇ ਨੇ। ਕਿਉਂਕਿ ਅਸੀਂ ਜਿਉਂਦੇ ਜੀ ਇੱਕ ਦੂਜੇ ਤੇ ਨਿਰਭਰ ਹਾਂ। ਖੂਹ ਨੂੰ ਖੂਹ ਨਹੀਂ ਮਿਲਦਾ ਹੁੰਦਾ ਤੇ ਬੰਦੇ ਨੂੰ ਬੰਦੇ ਦੀ ਲੋੜ ਕਦੋਂ ਵੀ ਪੈ ਸਕਦੀ ਆ। ਇਸੇ ਕਰਕੇ ਦੋਸਤੋ, ਸਿਆਣੇ ਕਹਿੰਦੇ ਨੇ, ਜੇ ਕਿਸੇ ਤੋਂ ਕੰਮ ਲੈਣਾ ਹੋਵੇ ਤਾਂ ਉਹ ਬੰਦੇ ਤੋਂ ਨਾ ਲਓ ਜਿਹੜਾ ਤੁਹਾਨੂੰ ਕੰਮ ਕਰਕੇ ਮਿਹਣਾ ਦੇ ਦੇ, ਜਿਹੜਾ ਕੰਮ ਕਰਕੇ ਤੁਹਾਡੇ ਤੇ ਸਾਨ ਕਰ ਦੇ। ਪਰ ਦੋਸਤੋ, ਨਾਲ ਇਹ ਗੱਲ ਵੀ ਆ ਕਿ ਕੰਮ ਬੰਦਾ ਰੋਜ਼ ਨਹੀਂ ਕਰ ਸਕਦਾ ਹੁੰਦਾ। ਜਿਹਨੇ ਇੱਕ ਵਾਰੀ ਤੁਹਾਡਾ ਕੰਮ ਕਰਤਾ, ਜਦੋਂ ਤੁਹਾਨੂੰ ਲੋੜ ਪਈ ਤਾਂ ਤੁਸੀਂ ਉਹਦਾ ਗੁਣ ਨਾ ਭੁੱਲੋ। ਸਾਨੂੰ ਲੋੜ ਵੇਲੇ ਜਿੱਥੇ ਬੰਦਾ ਸਾਡੇ ਕੰਮ ਆਉਂਦਾ, ਉੱਥੇ ਪੈਸਾ, ਕੋਠੀਆਂ, ਕਾਰਾਂ ਜਾਂ ਦਵਾਈਆਂ ਕੰਮ ਨਹੀਂ ਆਉਂਦੀਆਂ ਜਿੱਥੇ ਬੰਦਾ ਕੰਮ ਆਉਂਦਾ। ਤੇ ਜਦੋਂ ਅਸੀਂ ਕਿਸੇ ਦੀ ਸਹਾਇਤਾ ਕਰਦੇ ਹਾਂ ਦੋਸਤੋ, ਅਸੀਂ ਇੱਕ ਮਾਧਿਅਮ ਬਣਦੇ ਹਾਂ, ਖੂਬਸੂਰਤ ਸਾਧਨ ਬਣਦੇ ਹਾਂ ਤੇ ਉਸ ਬੰਦੇ ਦਾ ਜਿਹੜਾ ਵਿਗੜਿਆ ਮਸਲਾ ਹੈ ਜਾਂ ਦੁੱਖ ਆ, ਉਹ ਦੂਰ ਹੋ ਜਾਂਦਾ। ਪਰ ਅਸੀਂ ਕਦੇ ਵੀ ਕੁਦਰਤ ਨਹੀਂ ਬਣ ਸਕਦੇ, ਕਦੇ ਵੀ ਉੱਪਰ ਵਾਲਾ ਨਹੀਂ ਬਣ ਸਕਦੇ। ਤੇ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਕਦੇ ਸਾਡੇ ਤੇ ਧੁੱਪ ਆਉਂਦੀ ਆ, ਤਾਂ ਉਹ ਸਾਡੀ ਧੁੱਪ ਨੂੰ ਢੱਕਣ ਵਾਸਤੇ ਛਾਂ ਜਿਹੜੀ, ਜਿਹੜਾ ਅਸੀਂ ਕਿਸੇ ਦਾ ਫਾਇਦਾ ਕਰਦੇ ਹਾਂ, ਉਹ ਅਸੀਸ ਦੇ ਰੂਪ ਵਿੱਚ ਸਾਡੇ ਕੋਲੇ ਮੁੜ ਕੇ ਜ਼ਰੂਰ ਆਉਂਦਾ ਹੈ।